ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਬੈੜ ਤੇ ਚਾਰ ਦਿਖਾਵਾਂਗੇ ਝੋਟੀਆਂ, ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਨਾਂ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਬਾਈ।
ਤੇ ਮੋਬਾਈਲ ਨੰਬਰ ਜੀ ਆਪਣਾ।
7887775927।
78887 75927।
75927।
ਅੱਜ ਆਪਾਂ ਦਿਖਾਵਾਂਗੇ ਚਾਰ ਝੋਟੀਆਂ ਹਨਾ, ਦੋ ਸੂਈਆਂ।
ਚਾਰ ਜੀ, ਦੋ ਸੂਈਆਂ ਵੀ ਆ, ਦੋ ਗੱਭਣਾਂ ਵੀਰੇ।
ਠੀਕ ਹੈ, ਪਹਿਲਾ ਨੰਬਰ ਆਪਾਂ ਜਿਹੜੀ ਤਾਜੀ ਸੂਈ ਦੇਖੀ ਜਾਂਦੇ ਆ, ਜੇਰ ਜੂਰ ਪੈ ਗਈ ਲੱਗਦਾ ਇਹਦੀ ਹਨਾ।
ਹਾਂਜੀ ਹਾਂ, ਦੂਜਾ ਸੂਆ ਝੋਟੀ ਸੂਈ ਵੇ, ਸਵੇਰ 4 ਵਜੇ ਸੂਈ ਹੈ ਜੀ ਇਹ।
ਬੱਚਾ ਕੀ ਦਿੱਤਾ ਇਹਨੇ?
ਬੱਚਾ ਵੀਰੇ ਨੂੰ ਮੈਂ ਦੇਖਣਾ ਪਊਗਾ, ਕੱਟੀ ਹੈ ਜੀ।
ਤਾਂ ਬੱਚਾ ਮਗਰ ਕੱਟੀ ਆ ਤੇ ਚਵਾਈ ਚ ਵੀ ਕਰਕੇ ਦੇਖੀ ਗਏ।
ਹਾਂਜੀ, ਚਵਾਈ ਵੀ ਇੱਕ ਨੰਬਰ ਹੈ ਜੀ, ਬਹੁਤ ਪੋਲੀ ਹੈ।
ਠੀਕ ਹੈ, ਤੇ ਅੰਦਾਜ਼ਾ ਦੁੱਧ ਕਿੰਨਾ ਕੁ ਦੇ ਦੂਗੀ?
ਅੰਦਾਜ਼ਾ ਯਾਰ ਤੂੰ 12 ਲੀਟਰ ਹੀ ਮੰਨ ਕੇ ਮਤਲਬ ਆਪਾਂ ਦੇਵਾਂਗੇ ਵੀਰੇ।
ਠੀਕ ਹੈ, ਚੋਣ ਚਵਾਈ ਇੱਕ ਨੰਬਰ ਹੀ ਆ।
ਚਵਾ ਦੀ ਇੱਕ ਨੰਬਰ ਆ।
ਰੇਟ ਕੀ ਰੱਖਿਆ ਵੇਚਣ ਵਾਲਾ ਇਹਦਾ?
ਰੇਟ ਦਾ ਲੱਖ ਰੁਪਈਆ ਜੀ, ਮਾਨਤਾਨ ਹੋ ਜਾਊਗਾ।
ਮਾੜਾ ਮੋਟਾ ਮਾਨਤਾ ਤੋਰ ਦੇ ਬਾਹਰ। ਸੋ ਵੀਰੇ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਚੰਗਾ ਸੁਨੱਖੀ, ਦੂਜਾ ਸੂਆ ਸੂਈ ਸਵਾਈ, ਮਗਰ ਕੱਟੀ ਆ ਤੇ ਜੇਰ ਧਾਰ ਧੂਰ ਸਭ ਕੁਝ ਹੋ ਗਿਆ।
ਮਾੜੀ ਪਤਾ
ਰੇਟ ਇਹਦਾ ਲੱਖ ਰੁਪਈਆ, ਲੱਖ ਦੇ ਵਿੱਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ। ਸੂਈ ਸਵਾਈ ਹੈ ਜਮਾ, ਧਾਰਾ ਧੂਰਾ ਬਾਈ ਇੱਕ ਨੰਬਰ ਆ ਜਮਾ ਕੋਈ।
ਓਕੇ ਜੀ, ਚਵਾਈ ਦਾ ਕੋਈ ਲਾਂਭੇ ਵਾਲਾ ਕੰਮ ਨਹੀਂ, ਚਾਹੇ ਬਿਨ ਮੇ ਧਾਰ ਮਾਰ ਕੇ ਉਹਨਾਂ ਲੈ ਜਾਵੇ ਕੋਈ।
ਠੀਕ ਹੈ, ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਤੇ ਚੰਗੀ ਜਿੰਦ ਜਾਲੇ ਰਾਜੀ ਸਮੀ ਬੜੀ, ਲੇਵਾ ਵਗੈਰਾ ਦੇਖੋ ਨੇੜ ਤੋਂ ਸੋਹਣਾ ਸਾਫ ਸੁਥਰਾ। ਦੂਜਾ ਸੂਆ ਸੂਈ ਸਵਾਈ, 12 ਲੀਟਰ ਦੁੱਧ ਝੋਟੀ ਖਰਾ ਪਾਉਗੀ ਤੇ ਲੇਵਾ ਜਮਾ ਫਿੱਟ ਫਾੜਾ, ਕੰਪੈਕਟ ਹਵਾਨਾ ਜਮਾ। ਜਿਹੜਾ ਲੇਵਾ ਲੱਗਿਆ ਵਾ ਚਾਹੇ 10 ਸੂਏ ਝੋਲਿਓ, ਝੋਟੀ ਨੇ ਲੇਵਾ ਨਹੀਂ ਤੋੜਨਾ। ਤੇ ਥਣ ਥੂਣ ਦੇਖੋ ਸੋਹਣਾ ਸਾਫ ਸੁਥਰਾ। ਸੋ ਵੀਰੇ ਚਵਾਈ ਵਗੈਰਾ ਦੇਖੋ ਜਮਾ ਤੇ ਸਾਫ ਸੁਥਰਾ ਚੋਣਾ, ਕੋਈ ਭੂਰ ਸਰ ਲੈਣੀ। ਤੇ ਵੀਰੇ ਚੋਣ ਦਾ ਤਾਂ ਉਦੋਂ ਸਵਾਦ ਜਮਾ ਹਨਾ।
ਬਾਈ ਬਾਲੀ ਚੰਗੀ ਚਵਾਈ ਹੈ, ਜਿੰਨੀ ਕਹਦੇ ਉਹਨੂੰ ਬੋਲੀ ਹੈ। ਇੱਕ ਮਿੰਟ,
ਸੋ ਵੀਰੇ ਚਵਾਈ ਦੇਖੋ ਕਿਆ ਬਾਤ ਆ ਜਮਾ ਸਾਫ ਸੁਥਰਾ ਚੋਣਾ ਜਮਾ ਤੇ ਪਸਮਾ ਵਗੈਰਾ ਇੱਕ ਨੰਬਰ ਆ ਜਮਾ, ਵਧੀਆ ਬੱਚਾ ਵਗੈਰਾ ਚੜਦੀ ਆ।
ਇਹਨਾਂ ਮੈਂ ਇੱਕ ਨੰਬਰ ਚਵਾਈ ਹੈ ਜੀ।
ਤੇ ਲੱਖ ਚੋਂ ਮਾਨਤਾਨ ਆਪਾਂ ਕਰ ਦਾਂਗੇ।
ਹਾਂ, ਹੋ ਜੂਗਾ, ਹੋ ਜੂਗਾ ਬਾਈ, ਹੋ ਜੂਗਾ,
ਠੀਕ ਹੈ, ਲੱਖ ਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ ਜਮਾ।
ਹੋ ਜੂਗਾ ਜੀ।
ਤੇ ਬਾਈ ਜੀ ਦੂਜੇ ਨੰਬਰ ਆਪਾਂ ਜਿਹੜੀ ਗੱਭਣ ਦੇਖੀ ਜਾਂਦੇ ਆ ਜੀ,
ਹਾਂਜੀ, ਤੀਜੇ ਸੂਏ ਸੂੰਦੀ ਹੈ ਵੀਰੇ ਝੋਟੀ ਇਹ।
ਤੀਜੇ ਸੂਏ ਕਹਿ ਦਿਨ ਲੈਂਦੀ ਹੈ ਜੀ?
ਇਹ ਵੀਰੇ ਅੱਜ ਹਫਤਾ ਲਾ ਦਾ ਬਾਕੀ ਹੈਗਾ ਹਲੇ।
ਠੀਕ ਹੈ, ਹਫਤਾ ਸੂਣ ਚ ਬਾਕੀ, ਤੀਜਾ ਸੂਆ, ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ ਆਪਾਂ?
ਇਹ ਝੋਟੀ ਹਰਿਆਣੇ ਤੋਂ ਲਈ ਆ ਵੱਡੇ ਵੀਰ ਆਪਾਂ। ਇਹ ਜੋੜਾ ਇੱਕ ਇਹ ਹੈ, ਇੱਕ ਉਹ ਦੋ ਆਪਣੇ ਨੰਬਰ ਤੇ ਖੜੀ ਆ ਗੱਬਣਾ ਦਾ ਜੀ।
ਠੀਕ ਹੈ, ਠੀਕ ਹੈ, ਜੋੜਾ ਗੱਭਣਾਂ ਦਾ ਆਪਣੇ ਕੋਲ। ਕਿੰਨਾ ਕੁ ਦੁੱਧ ਮੰਨ ਕੇ ਚੱਲੇ ਬੰਦਾ?
ਇਹਦਾ 16-17 ਲੀਟਰ ਆਪਾਂ ਗਾਰੰਟੀ ਨਾਲ ਮੈਂ ਦੇਣੀ ਹੈ ਜੀ।
ਵੀ ਕਹਿਣ ਦਾ ਆਪਾਂ 15 ਕਿਲੋ ਤੋਂ ਬਾਹਰ ਵਾਲੀ ਹੈਗੀ ਹੈ ਜਮਾ।
16 ਲੀਟਰ ਦੀ, 16 ਲੀਟਰ ਸੂਪੀ ਦਾ ਆਪਾਂ ਮਿਣ ਕੇ ਦੇਵਾਂਗੇ।
ਠੀਕ ਹੈ,
ਹਾਂ, ਜਦੋਂ ਗੱਬਣ ਪਹਿਲਾਂ ਪਹਿਲਾਂ ਬਾਕੀ ਤਾਂ ਕੀ ਕਹਿਣਾ।
ਇਹਦਾ ਰੇਟ ਕੀ ਰਹੂ ਇਹਦਾ?
ਰੇਟ ਉਹਦਾ 1,40,000 ਰੁਪਏ ਜੀ, ਗੁੰਜਾਇਸ਼ ਮਾਨਤਾਨ ਹੋ ਜਾਊਗਾ ਜੀ।
ਗੁੰਜਾਇਸ਼ ਹੋ ਜਾਊਗੀ ਤੋਰ ਦੀ ਬਾਤ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪੜੀ, ਪੂਰੀ ਵੱਡੀ ਬਾਡੀ ਵਾਲੀ ਮੈਂ ਆ ਤੇ ਸੂਣ ਦੇ ਵਿੱਚ ਹਫ਼ਤਾ ਖੰਡ ਬਾਕੀ ਆ। ਚੰਗੀ ਆਪਾਂ ਕੇਅਰ ਕਰਾਂਗੇ, 16-17 ਲੀਟਰ ਹਕੀਕਤ ਦੁੱਧ ਪਾਉਣਾ, ਕਿਉਂਕਿ ਵਜਨ ਵਜੂਦ ਵੱਡੀ ਵੱਡੀ ਬਹੁਤ ਆ। ਤੇ ਬਾਕੀ ਲੇਵਾ ਵਗੈਰਾ ਦੇਖੋ ਸੋਹਣਾ, ਹਜੇ ਹਫ਼ਤੇ ਦੀ ਕੱਚੀ ਆ। 1,40,000 ਰੁਪਈਆ ਹੈਗੀ ਆ ਝੋਟੀ ਦੀ ਕੀਮਤ, ਬਾਕੀ ਮੌਕੇ ਤੇ ਥੋੜਾ ਬਹੁਤਾ ਗੁੰਜਾਇਸ਼ ਵਗੈਰਾ ਹੋ ਜਾਊਗੀ। ਤੀਸਰਾ ਸੂਆ ਸੂਰੀ ਆ ਹਰਿਆਣੇ ਦੇ ਵਿੱਚੋਂ ਵੀ ਕਹਿੰਦਾ ਪਰਚੇਸ ਕਰੀਏ।
ਜਾਣ ਦੇ ਖੁੱਲ ਕੇ ਤੁਰਨ ਦੇ ਹੁਣ, ਤੁਰ ਪਾ ਮਾੜਾ ਜਿਹਾ।
ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ ਤੇ ਤੇ ਬਾਈ ਖਿੱਚਣ ਖੁੱਚਣ ਦੀ ਪੋਲੀ ਹੈ ਜਮਾ?
ਵੀਰੇ ਇੱਕ ਨੰਬਰ ਜਮਾ, ਚਬਾਈ ਦੀ ਪੂਰੀ ਪੋਲੀ।
ਤੇ ਬਾਈ ਤੀਜੇ ਨੰਬਰ ਆਪਾਂ ਜਿਹੜੀ ਗੱਭਣ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਜੀ?
ਤੀਜੇ ਸੂਏ ਸੂੰਦੀ ਆ ਵੀਰੇ ਇਹ ਵੀ।
ਤੀਜੇ ਸੂਏ।
ਹਾਂਜੀ।
ਤੇ ਲੇਵੇ ਲੂਵੇ ਦੀ ਬੜੀ ਸਾਫ ਸੁਥਰੀ ਆ ਹਨਾ?
ਲੇਵਾ ਬਹੁਤ ਚੰਗਾ ਜੀ।
ਕਿਹ ਦਿਨ ਕੱਢਦੀ ਹੈ ਜੀ ਇਹ?
ਇਹ 5 ਤੋਂ 7 ਦਿਨ ਹੀ ਇਹ ਲੈ ਜੂ ਬਾਈ ਹਲੇ।
ਹਫ਼ਤਾ ਕੁ ਸੂਣ ਚ ਬਾਕੀ। ਇਹਦਾ ਕੀ ਆਪਣਾ ਅਨੁਮਾਨ ਆ ਦੁੱਧ ਵਾਲੀ?
ਇਹਦਾ ਮੁੱਲ 1,28,000 ਰੁਪਏ ਜੀ।
ਮਾੜਾ ਮੋਟਾ ਮਾਨਤਾਨ ਤੋਰਿਓ ਬਾਹਰ ਨੂੰ ਜੀ।
ਮਾਨਤਾਨ ਹੋ ਜਾਊਗਾ।
ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸਹਿਮੀ ਬੜੀ ਵੀ।
ਹੁੰਦਾ ਪੂਰਾ
ਇਹ ਕੱਢ ਜੋ ਵੀਰੇ ਹਫ਼ਤਾ ਨੈਟ ਪੂਰਾ ਜਾਵਾਂ।
ਹਫਤਾ ਹਫਤਾ ਆਰਾਮ ਨਾਲ ਵੀਰੇ।
ਠੀਕ ਹੈ, ਅਨੁਮਾਨ ਦੁੱਧ ਹਾਈਐਸਟ ਕਿੰਨਾ ਕੁ ਪਾ ਦੂਗੀ?
ਦੁੱਧ 15 ਲੀਟਰ ਪਾ ਦੂਗੀ ਵੀਰੇ, ਨਸਲ ਕੁਆਲਿਟੀ ਵਾਲੀ ਝੋਟੀ ਆ ਤੇ ਬਾਕੀ ਇਲਾਕਾ ਚੰਗਾ।
ਠੀਕ ਹੈ, ਠੀਕ ਹੈ, ਮੁੱਲ 1.28 ਹੈ। ਸੋ 1,28,000 ਰੁਪਏ ਝੋਟੀ ਦੀ ਕੀਮਤ ਆ।
ਹਾਂਜੀ,
ਰਾਜੀ ਸਮੀ ਪਲੀ ਬਹੁਤ ਆ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ, ਵਜਨ ਵਜੂਦ ਵੀ ਬਹੁਤ ਜ਼ਿਆਦੇ ਆ। 1.28 ਦੇ ਵਿੱਚੋਂ ਮੌਕੇ ਤੇ ਝੋਟੀ ਨਰਮ ਹੋ ਜੂ, ਮੱਥੇ ਤੇ ਫੁੱਲੀ ਥੋੜੀ ਗ੍ਰੇਟਡ ਆ ਗਈ। ਤੇ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ ਕੁੰਡੀ ਤੇ ਬਾਕੀ ਮੇਰ ਜੀ ਕੁੰਬਲਾ ਵਗੈਰਾ ਝੋਟੀ ਜਮਾਣੀ, ਚੰਗੇ ਵਜਨ ਵਜੂਦ ਵਾਲੀ ਝੋਟੀ ਆ। ਕੁਝ ਕੁ ਦਿਨ ਸੂਣ ਚ ਬਾਕੀ, ਵੱਡੀ ਵੱਡੀ ਪਲੀ ਪੁਲੀ ਬਹੁਤ ਜ਼ਿਆਦੇ ਆ।
ਪੈਰ ਬਚਾਈ ਪੁੱਤ।
ਤੇ ਬਾਈ ਜੀ ਚੌਥੇ ਨੰਬਰ ਆਪਾਂ ਜਿਹੜੀ ਇਹ ਦੇਖੀ ਜਾਂਦੇ ਆ ਸੂਈ ਸਵਾਈ।
ਇਹ ਸੂਈ ਵੀ ਆ ਵੀਰੇ ਪਰਸੋਂ ਦੀ।
ਠੀਕ ਆ, ਬੱਚਾ ਇਹਦਾ ਉਹ ਸੀ ਹਨਾ?
ਹਾਂਜੀ, ਬੱਚਾ ਦੇ ਮਗਰ ਕੱਟਾ ਜੀ।
ਠੀਕ ਆ, ਬੱਚਾ ਕੀ ਆ? ਤੇ ਕਿੰਨਾ ਕੁ ਦੁੱਧ ਹਾਜ਼ਰਾ ਹੁਣ?
ਇਹਦੇ ਤੇ ਬੌਲਾ ਹੋਊਗਾ ਜੀ 8 ਤੋਂ 9 ਲੀਟਰ,
ਠੀਕ ਆ, 8 ਲੀਟਰ ਪਰ ਟਾਈਮ ਦਾ ਚੋਣ ਦਾ ਹਾਜ਼ਰਾ, 4 ਲੀਟਰ ਪਰ ਟਾਈਮ ਦਾ। ਤੇ ਚਵਾਈ ਚੁਈ ਕਿਵੇਂ ਆ?
4 ਲੀਟਰ ਪਰ ਟਾਈਮ। ਚਵਾਈ ਦੀ ਇੱਕ ਨੰਬਰ ਪੋਲੀ ਪੁੰਡੇ ਵਰਗੀ ਹੈ ਜਮਾ।
ਠੀਕ ਹੈ, ਇਹਦਾ ਰੇਟ ਜਿਹਾ ਕੀ ਰੱਖਿਆ ਆਪਾਂ?
ਇਹਦਾ ਰੇਟ 1,12,000 ਰੁਪਏ ਜੀ।
ਠੀਕ ਹੈ, ਇੱਕ ਪਾਸੇ ਥੋੜਾ ਸਿੰਗ ਜ਼ਰੂਰ ਟੁੱਟਿਆ ਵਾ ਹਨਾ?
ਸਿੰਘ ਟੁੱਟਿਆ ਹੋਇਆ ਵੀਰੇ। ਹਾਂ, ਚਵਾਈ ਦੀ ਇੱਕ ਨੰਬਰ ਹੈ ਜੀ।
ਤੇ ਚੋਣ ਚਵਾਈ ਇੱਕ ਨੰਬਰ ਆ ਜਾਣਾ। ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਮੈਂ ਇਹਦਾ ਚੰਗਾ ਸਾਫ ਸੁਥਰਾ ਤੇ ਬਾਕੀ ਵੀ ਇਹਨੇ ਰੇਟ ਬਿਲਕੁਲ ਜੈਨੂਅਨ ਕਰਿਆ, ਕੱਚਾ ਬੱਚਾ ਜਮਾ ਨਾਲ ਮੇਲ ਕਾਫ ਤੇ ਰਾਜੀ ਸਮੀ ਬੜੀ। 1,12,000 ਕੀਮਤ ਆ। ਤੇ ਹਾਈਐਸਟ ਦੁੱਧ ਕਿੰਨਾ ਕੁ ਪਾ ਦੂਗੀ ਜੀ ਇਹ?
ਦੁੱਧ ਵੀਰੇ 12-13 ਲੀਟਰ ਮੰਨ ਕੇ ਚੱਲ, 12 ਤੋਂ 13 ਲੀਟਰ ਪਾ ਦਊਗੀ।
ਠੀਕ ਹੈ, ਠੀਕ ਹੈ।
ਹਾਂਜੀ,
ਸੋ 13 ਲੀਟਰ ਦੁੱਧ ਪਾਉਣ ਵਾਲੀ ਝੋਟੀ ਆਰਾਮ ਨਾਲ ਹੈਗੀ, ਐਵੇਂ ਆਪਾਂ ਕਹੀਏ 17 ਕਹੀਏ 18 ਕਹੀਏ।
ਉਹ ਗੱਪ ਵਾਲੀ ਗੱਲ ਦਾ ਕੋਈ ਫਾਇਦਾ ਨਹੀਂ।
ਠੀਕ ਹੈ, ਸੋ ਬਾਕੀ ਸਿੰਗ ਮੂੰਹ ਮੱਥਾ ਦੇਖੋ ਤੇ ਲੇਵੇ ਦੀ ਬੜੀ ਸਾਫ ਸੁਥਰੀ ਹੈ। ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਇੱਕ ਪਾਸੇ ਰੂਸ ਥੋੜਾ ਟੁੱਟਿਆ ਵਾ। ਤੇ 1,12,000 ਰੁਪਏ ਕੀਮਤ ਆ, ਬਾਕੀ ਮੌਕੇ ਤੇ ਮਾਨਦਾਨ ਵਗੈਰਾ ਹੋ ਜਾਊਗਾ। ਚਾਰ ਝੋਟੀਆਂ ਦਿਖਾਤੀਆਂ ਪਿਆ, ਦੋ ਗੱਭਣਾਂ ਦੋ ਸੂਈਆਂ ਵਾ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।